ਦੀਦੀ ਅੱਜ ਕੋਈ ਖਾਸ ਹੀ ਬਣ ਲੱਗਾ ਲੱਗਦਾ।
ਦੀਦੀ ਨੇ ਖਾਸ ਨਹੀਂ ਅੱਜ ਕੋਈ ਵੀ ਬਣਾਉਣਾ।
ਹਮ, ਆਲੂ ਕੇ ਪਰੌਂਠੇ?
ਬਣ ਤੇ ਉਹੀ ਲੱਗਾ ਜਿਹੜਾ ਆਮ ਹੀ ਚਲੋ ਘਰਾਂ 'ਚ ਬਣਦਾ ਵਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਕਿ ਸਾਰੇ ਹੀ ਠੀਕ ਠਾਕ ਹੋਵੋਗੇ। ਤੇ ਸਤਿ ਸ਼੍ਰੀ ਅਕਾਲ ਬੁਲਾਉਣੀ ਬੜੀ ਜ਼ਰੂਰੀ ਆ, ਹਨਾ?
ਬਿਲਕੁਲ ਬਿਲਕੁਲ।
ਤੇ ਮੈਂ ਗੱਲ ਕਰਨ ਡਈ ਕਿ ਤੁਸੀਂ ਚਾਹ ਪੀ ਕੇ ਤੇ ਸਾਰੇ ਜਾਣੇ ਵੀ ਚਲੋ ਬਿਸਤਰਿਆਂ ਦੇ ਵਿੱਚ ਹੀਗੇ ਤੇ ਨਾਪ੍ਰੀਤ ਦੁੱਧ ਲੈਣ ਗਿਆ ਸੀਗਾ ਤੇ ਉਹ ਇੰਨੀ ਗੱਲ ਕਹਿ ਗਿਆ ਕਿ ਆਂਟੀ ਅੱਜ ਛੁੱਟੀ ਆ ਤੇ ਅੱਜ ਮੇਰੇ ਲਈ ਆਲੂ ਵਾਲੇ ਪਰੌਂਠੇ ਬਣਨੇ ਚਾਹੀਦੇ ਈ ਹੈਂ?
ਅੱਛਾ ਜੇ ਫਿਰ ਫਰਮੈਸ਼ ਆ।
ਪਰ ਮੈਂ ਕਾਹਦੀ ਮੈਨੂੰ ਇਹਨੇ ਮਤਲਬ ਦੁਕੰਮਣ ਹੀ ਹੁੰਦਾ ਵਾ। ਕਿਉਂਕਿ ਹੁਣ ਸਾਗ ਬਣਿਆ ਵਾ, ਕਿੰਨਾ ਸਵਾਦ ਰਾਤ ਦਾ।
ਹਾਂ।
ਤੇ ਸਰਬ ਲੋਹੇ ਵਿੱਚ ਮਤਲਬ ਭਾਂਡੇ 'ਚ ਆਪਾਂ ਕਾਲੀ ਦਾਲ ਬਣਾਈ ਆ ਮਾਵਾਂ ਦੀ, ਉਹ ਕਿੰਨੀ ਸਵਾਦ ਆ ਮੱਖਣੀ ਮੁੱਖਣੀ ਪਾ ਕੇ, ਦੋਵੇਂ ਚੀਜ਼ਾਂ ਪਈਆਂ। ਤੇ ਪਰ ਇਹ ਕੰਮ ਵਿੱਚ ਪਾਤਾ ਇਹਨੇ ਹੁਣ।
ਕੰਬਲ ਪਾਤਾ ਕਿ।
ਹੈਂ? ਨਹੀਂ ਕਮਲ ਤਾਂ ਨਹੀਂ ਚੱਲ, ਪਰ ਹੁੰਦਾ ਕਿ ਚੱਲ ਕੁਛ ਨਾ ਹੋਵੇ ਖਾਣ ਨੂੰ ਫਿਰ ਤਾਂ ਬੰਦਾ ਹੋਰ ਗੱਲ ਆ। ਹੁਣ ਇਹਦੇ ਵਿੱਚ ਪਰਿਵਾਰ ਦੇ ਹਿਸਾਬ ਨਾਲ ਮੈਨੂੰ ਜ਼ਿਆਦਾ ਨਹੀਂ ਤਾਂ ਦੋ ਦੋ ਢਾਈ ਘੰਟੇ ਆਰਾਮ ਨਾਲ ਹੁਣ ਆਪਣੇ ਲੱਗ ਜਾਣੇ ਆ।
ਪਰ ਬੱਚਿਆਂ ਦੇ ਲੱਗ ਜਾਣੇ ਹੈਗੇ।
ਹਨਾ?
ਹੂੰ।
ਹੂੰ।
ਚਲੋ ਕੀ ਕਰਨਾ ਫਿਰ ਆਪਾਂ ਵੀ ਅੱਜ ਛੁੱਟੀ ਦਾ ਕਰਕੇ ਲੇਟ ਉੱਠੇ ਆ।
ਤੁਸੀਂ ਲੇਟ ਉੱਠੇ ਆ ਨਾ।
ਤੇ ਕੰਮ ਉਹਨਾਂ ਲੇਟ ਹੋ ਗਿਆ ਵਾ।
ਉਹਨਾਂ ਲੇਟ ਹੋ ਗਿਆ।
ਤੇ ਆਪਾਂ ਸਾਫ਼ ਸਫਾਈਆਂ ਵੀ ਕਰਨ ਵਾਲੀਆਂ ਹਾਲੇ ਤੇ ਨਾਪ੍ਰੀਤ ਆ ਗਿਆ ਦੁੱਧ ਲੈ
ਲਵਪ੍ਰੀਤ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਮੈਂ ਮਹੀਂ ਚੋ ਲਿਆਇਆ ਵਾ।
ਤੇ ਦੁੱਧ ਆਪਣਾ ਆ ਗਿਆ ਜੀ। ਲਓ ਜੀ ਦੁੱਧ ਆਪਾਂ ਰੱਖ ਦਿੰਨੇ ਆ ਅੰਦਰ।
ਏਦਾਂ ਦੇ ਸਾਈਡ
ਬਣਾਉਣ ਤੇ ਤੁਸੀਂ ਆਲੂਆਂ ਵਾਲੇ ਪਰੌਂਠੇ ਡੇ ਤੇ ਪਰਸ ਬੜਾ ਪਾਇਆ ਵਾ ਕਿੱਥੇ ਜਾਣ ਦੀ ਤਿਆਰੀ ਆ?
ਜਾਣ ਦੀ ਤਿਆਰੀ ਤੇ ਮੇਰੀ ਹੈਗੀ ਆ। ਮਤਲਬ ਕਿ ਆਪਣੇ ਆਪ ਕਿਤੇ ਪਹੁੰਚਣਾ ਵਾ, ਕਿਤੇ ਦੂਰ ਨਹੀਂ ਜਾਣਾ।
ਮੈਂ ਮਤਲਬ ਸ਼ਬਦ ਚੱਲਣ ਡੇ ਹੋਣੇ ਫਿਰ ਹੈੱਡਫੋਨ ਲਾਏ ਕੰਨਾਂ 'ਚ ਹਨਾ।
ਆਹੋ ਆਹੋ।
ਹੂੰ ਚਲੋ ਵਧੀਆ ਗੱਲ ਆ ਆਪਾਂ ਜਦੋਂ ਰਸੋਈ 'ਚ ਕੰਮ ਕਰਦੇ ਤਾਂ ਸਾਨੂੰ ਮਹਾਰਾਜ ਦਾ ਨਾਮ ਵੀ ਲੈਣਾ ਹੀ ਚਾਹੀਦਾ ਵਾ ਓਨੀ ਚੀਜ਼ ਵੀ ਸਵਾਦ ਟੇਸਟ ਵਧੀਆ ਬਣਦੀ।
ਕੋਸ਼ਿਸ਼ ਤੇ ਆਪਣੀ ਚਲੋ ਹੈਗੀ ਆ, ਬਾਕੀ ਵਾਹਿਗੁਰੂ ਦੇ ਅਖਤਿਆਰ ਆ ਸਾਰਾ ਕੁਝ।
ਇਹ ਤੇ ਹੈ ਚਲੋ ਇਹ ਤੋਂ ਬਗੈਰ ਵੀ ਆਪਾਂ ਕਾਹੇ ਜੋਗੇ ਨਹੀਂ ਜੇ ਮਹਾਰਾਜ ਦਾ ਨਾਂ ਨਾ ਲਵਾਂਗੇ ਤੇ।
ਆਂਟੀ ਜੀ ਕਿੰਨਾ ਕੁ ਟਾਈਮ ਲੱਗੂਗਾ ਮਟੀਰੀਅਲ ਤਿਆਰ ਹੋਣ ਵਿੱਚ?
ਮਟੀਰੀਅਲ ਤਿਆਰ ਆ ਪੁੱਤ, ਪਰੌਂਠੇ ਬਣ ਸਿਰਫ 10 ਮਿੰਟ ਆ। ਸਭ ਤੋਂ ਪਹਿਲਾਂ ਨਵੀਂ ਨਵੀਂ ਬੜਾ ਬੋਲਣ ਡਿਆ ਕਿ ਨਵੀਂ ਨੂੰ ਬੜੀ ਭੁੱਖ ਲੱਗੀ ਹੈ।
ਨਵੀਂ ਬੜਾ ਬੋਲਣ ਡਿਆ। ਭੁੱਖ ਲੱਗੀ ਆਂਦਾ ਜਲਦੀ ਜਲਦੀ ਲਿਆਓ।
ਬਸ ਠੀਕ ਆ, ਦੇ ਤੂੰ ਪਹਿਲਾਂ ਪਰੌਂਠਾ ਨਵੀਂ ਨੂੰ ਹੀ।
ਠੀਕ ਆ।
ਆਹ ਤੇ ਬੋਲਣ ਡਿਆ ਵੀ ਜਿੱਦਾਂ ਨਵੀਂ ਨੂੰ ਕੋਈ ਜ਼ਿਆਦਾ ਹੀ ਲੋੜ ਤੋਂ ਵੱਧ ਹੀ ਭੁੱਖ ਲੱਗੀ ਆ।
ਅਮਨ ਨੂੰ ਖਾ ਕੇ ਪਰੌਂਠਾ ਤੇ ਉਹਨੂੰ ਦੱਸ ਦੇ ਕਿ ਲੂਣ ਮੈਨੂੰ ਦੱਸੇ ਕਿੱਦਾਂ ਦਾ ਵਾ।
ਠੀਕ। ਨਵੀਂ ਵਾਸਤੇ। ਲਓ ਭਾਜੀ।
ਆ
ਨਵੀਂ ਪਰੌਂਠਾ ਖਾ ਤੇ ਇਹਦਾ ਟੇਸਟ।
ਪਰੌਂਠਾ ਤੇ ਕਰ ਲੈਨੇ ਆ ਟੇਸਟ ਕਿੱਦਾਂ ਦਾ ਬਣਿਆ।
ਨਵੀਂ ਆ ਨਾ ਮੱਖਣੀ ਘੁਲ ਜਾਣੀ ਆ। ਮੈਂ ਕਿਹਾ ਘੁਲਣੀ ਕਿੰਨਾ ਪਰੌਂਠੇ ਦਾ ਹੀ ਆ। ਖਾਣਾ ਤੇ ਤੂੰ ਹੀ ਆ। ਕਿੱਦਾਂ ਦਾ ਵਾ? ਟੇਸਟ ਆ?
ਪਰੌਂਠਾ ਇੰਨਾ ਵਧੀਆ ਗਿਆ ਵਾ ਤੇ ਮੈਨੂੰ ਆਵਾਜ਼ ਤੇਰੀ ਬੜੀ ਧੁੰਦਲੀ ਜਿਹੀ ਆਉਂਦੀ ਆ।
ਬਹੁਤ ਜ਼ਿਆਦਾ ਵਧੀਆ ਲੱਗਾ ਜੀ ਓਏ।
ਹਾਂ ਬਹੁਤ ਜ਼ਿਆਦਾ ਵਧੀਆ ਲੱਗਾ।
ਹੁਣ ਤਵੇ ਤੋਂ ਪਰੌਂਠਾ ਲੱਥੇ ਨਾ ਬਸ ਆ ਹੀ ਜਾਵੇ।
ਆ ਹੀ ਜਾਵੇ। ਠੀਕ ਆ।
ਹੁਣ ਮੁੱਕਣਾ ਨਹੀਂ ਚਾਹੀਦਾ।
ਜਿੱਦਾਂ ਤੁਸੀਂ ਕਹੋ।
ਨਹੀਂ ਜੇ ਤਵੇ ਤੋਂ ਨਾ ਲੱਥੂਗਾ ਤੇ ਥਾਲੀ 'ਚ ਕਿੱਦਾਂ ਆਊ?
ਤਵੇ ਤੋਂ ਲੱਥਾ ਨਾ ਤੇ ਥਾਲੀ 'ਚ ਆਉਣਾ ਨਹੀਂ ਹੈ ਨਾ ਵੀ?
ਓਏ ਯਾਰ।
ਵੀਰੇ ਸਤਿ ਸ਼੍ਰੀ ਅਕਾਲ। ਵੀਰੇ ਸਤਿ ਸ਼੍ਰੀ ਅਕਾਲ।
ਆਪਾਂ ਇੱਥੇ ਕਰ ਲਈਏ।
ਪਾਪਾ ਜੀ ਠੀਕ ਜੇ ਹੁਣ?
ਆ ਠੀਕ ਆ ਪੁੱਤ।
ਭਾਪੇ ਦੀਆਂ ਦੋਵੇਂ ਅੱਖਾਂ ਬਣ ਗਈਆਂ ਵਾ ਤੇ ਰੱਬ ਦੀ ਕਿਰਪਾ ਕਿਉਂ ਡੈਡੀ?
ਬਹੁਤ ਵਧੀਆ। ਨਹੀਂ, ਬਹੁਤ ਵਧੀਆ। ਬਹੁਤ ਵਧੀਆ ਮਹਾਰਾਜ ਨੇ ਕਿਰਪਾ ਕੀਤੀ ਹੈ ਸੱਚੇ ਪਾਤਸ਼ਾਹ।
ਹਾਂ ਵੇਖ ਲਾ ਵੀ ਅਜੇ ਇਹ ਪੌਣੇ 11 ਵਜੇ ਤੱਕ ਅੰਮ੍ਰਿਤਸਰ ਹੋ ਕੇ ਆ ਗਏ ਆ ਬੰਦੇ ਸਾਡੇ।
ਹਾਂ।
ਆ ਜਾਓ।
ਚਲੋ ਜੀ।
ਭਾਈ ਇੰਨਾ ਵੱਡਾ ਪਰੌਂਠਾ ਲਾਉਣ ਦੇ ਕੀ ਗੱਲ ਆ?
ਇਹ ਹਰਪ੍ਰੀਤ ਦੀ ਡਿਮਾਂਡ ਹੀ ਉਹ ਮੈਨੂੰ ਇੱਕ ਮਤਲਬ ਰੋਟੀ ਦੇ ਇੱਕ ਪੇੜੇ 'ਚ ਜਿਹੜਾ ਅਸੀਂ ਪਰੌਂਠਾ ਬਣਾਉਂਦੇ ਨਾ ਉਹ ਨਹੀਂ ਚਾਹੀਦਾ।
ਅੱਛਾ।
ਤੇ ਦੋਵਾਂ ਰੋਟੀਆਂ ਦੇ ਵਿੱਚ ਆਲੂ ਪਾ ਕੇ ਫੇਰ ਚਾਹੀਦਾ ਤੇ ਜ਼ਿਆਦਾ ਵੱਡਾ ਹੋ ਗਿਆ।
ਚੱਲ ਰੱਜ ਛੇਤੀ ਲਾਊਗਾ ਇਹਦੇ ਨਾਲ।
ਹਾਂ। ਇਹਨੂੰ ਦੋਵਾਂ 'ਚ ਹੀ ਚੰਗਾ ਲੱਗਦਾ ਪਤਾ ਨਹੀਂ ਕਿਉਂ ਸਾਨੂੰ ਸਗੋਂ ਇੱਕ 'ਚ ਵਧੀਆ ਲੱਗਦਾ ਜਿੱਦਾਂ ਟਿੱਕੀ ਬਣ ਜਾਂਦੀ ਉਹ ਟੇਸਟ ਆਉਂਦਾ ਨਾ।
ਉਹ ਵਧੀਆ ਲੱਗਦਾ ਵਾ ਸਗੋਂ ਕਿ।
ਇਹ ਦੋਵਾਂ 'ਚ ਹੀ ਮੰਗਦਾ ਆ।
ਆਪੋ ਆਪਣੀ ਪਸੰਦ ਬੱਚਿਆਂ ਦੀ।
ਰਿਵਿਊਜ਼ ਦਿਓ ਵੀਰੇ ਕਿੱਦਾਂ ਦਾ ਬਣਿਆ ਪਰੌਂਠਾ?
ਬਹੁਤ ਸਵਾਦ ਬਣਿਆ। ਬਹੁਤ ਸਵਾਦ ਬਣਿਆ।
ਬਹੁਤ ਜ਼ਿਆਦਾ ਸਵਾਦ।
ਬਹੁਤ ਸਵਾਦ। ਆ ਆ ਗਿਆ ਤੇਰਾ ਦੋਵਾਂ ਰੋਟੀਆਂ ਵਾਲਾ ਪਰੌਂਠਾ।
ਲਿਆਓ।
ਆ ਲਓ। ਖਾਓ। ਵਿਚਾਰੇ ਉੱਠੇ ਆ ਡੈਡੀ ਨੂੰ ਹਸਪੀਟਲ ਨਾਲ ਲੈ ਕੇ ਗਏ ਤੇ ਆਉਂਦੇ ਨੂੰ ਹੁਣ ਭੁੱਖ ਤੇ ਲੱਗਣੀ 12 12 ਵੱਜ ਗਏ।
ਪੰਜ ਵਜੇ ਦੇ ਗਏ ਆ।
ਕੀ ਕਰਨ ਫਿਰ?
ਚਲੋ। ਚੜ੍ਹਦੀ ਕਲਾ ਜੀ।
ਭਾਂਡੇ ਵੇਲੇ ਕਦੋਂ ਮੈਂ ਮਾਂਜਣੇ ਆ।
ਮੰਨ ਲਓ ਕੋਈ ਨਹੀਂ ਪਏ ਫਿਰੇ ਇੱਥੇ ਵਿਹਲੇ।
ਉਹ ਆ ਕੀ ਹੋ ਗਿਆ? ਪਹਿਲਾਂ ਹੀ ਆ ਲੱਥੀ ਲਾਂਦੀ। ਪਤਾ ਕੀ?
ਹੁਣ ਹੁਣ ਜੋ ਮਰਜ਼ੀ ਕਹਿ।
ਥਾਂ ਹੋਈ ਜਾਂਦੀ ਤੇ ਥਾਂ ਹੋਈ ਜਾਂਦੀ ਮੈਂ ਮੈਂ ਕਿਹਾ ਚੱਲ ਆਹ ਟਿਸ਼ੂ ਪੇਪਰ ਵਾਲਾ ਜਿਹੜਾ ਨਾ ਇਹਨੂੰ ਸਹੀ ਕਰ ਦਿੰਦੀ ਆ ਟੇਬਲ ਦਾ ਉੱਤੋਂ ਝਾੜ ਦਿੰਦੀ ਆ। ਉਹ ਨਾ ਪਹਿਲਾਂ ਹੀ ਕਹਿੰਦਾ ਟੁੱਟਾ ਹੀ ਰੱਖਿਆ ਸੀ ਤੇ ਮੈਂ ਨਾ ਤਾਂ ਚੁੱਕਿਆ ਤੇ ਮੈਂ ਕਿਹਾ ਮੇਰੇ ਕੋਲ ਟੁੱਟ ਗਿਆ। ਮੈਂ ਦੋ ਦੋ ਨਾ।
ਪੁੱਠਾ ਕਰਕੇ ਵਿੱਚ ਪਾਤਾ। ਜਦੋਂ ਮੈਂ ਵਿੱਚ ਪਾਇਆ ਅੰਤਰਾ ਥੱਲੇ ਡਿੱਗ ਗਿਆ। ਮੈਂ ਕਿਹਾ ਹਾਏ ਇਹ ਫਸਿਆ ਕਿਉਂ ਨਹੀਂ ਵਿੱਚ? ਮੁੜ ਕੇ ਨਾ ਮੈਂ ਦੂਜੇ ਪਾਸੇ ਪਲਟਾ ਪਲਟੀ ਮਾਰੀ ਉਹਦੀ ਤੇ ਉਹ ਨਾ ਮੈਂ ਵਿੱਚ ਪਾਇਆ ਤੇ ਉਹ ਜੁੜ ਗਿਆ ਤੇ ਉਹ ਟੁੱਟਾ ਨਹੀਂ ਆ ਜਿਹੜਾ ਬਾਹਰ ਪਿਆ ਟੁੱਟਾ ਨਹੀਂ।
ਕਿਹੜਾ? ਵਿਖਾਓ ਹੋਇਆ ਕਿ ਕਿਹੜਾ?
ਉਹ ਚੋਰ ਨੂੰ ਆਪਣਾ ਪਾਇਆ।
ਆਂਦਾ ਵਿਖਾਓ ਲਿਆ ਕੇ ਇਹ ਕੋ ਟੁੱਟਾਣਾ ਫਿਰ।
ਫੇਰ ਪਤਾ ਲੱਗੂਗਾ।
ਇਹ ਕੋ
ਲੈ ਕੇ ਵਿਖਾਓ।
ਵੇਖ ਵੇਖ ਦੀਦੀ ਉਹਦਾ ਮੰਨ ਗਿਆ ਤੇ ਆਪੇ ਵੀਰੇ ਨੂੰ ਚੋਰ ਬਣ ਗਿਆ।
ਓਏ ਨਾ ਉਹ ਤਾਂ ਤੋੜ ਕੇ ਗਿਆ।
ਟੁੱਟਾ ਪਤਾ ਨੀ ਕਿਆ ਘਰ ਤੇ ਮੇਰੇ ਦਿਲ ਚ ਹੋਇਆ ਮੇਰੇ ਕੋਲ ਟੁੱਟਾ।
ਸੱਚੀ ਕੀ ਵਿਖਾ ਦੇ ਕੀ ਦਿੱਤਾ
ਲਿਆ ਸੀ ਤੂੰ।
ਨਹੀਂ ਆ ਆ ਆ ਹੁਣ ਇਹ ਨਾ ਆਹ ਤੇ ਹੁਣ ਮੈਂ ਏਦਾਂ ਪਾਇਆ ਨਾ ਇਹ ਨਾ ਟੇਬਲ ਤੇ ਏਦਾਂ ਪਿਆ ਸੀ।
ਹਾਂ। ਲੈ ਆ ਟੁੱਟ ਲੈ।
ਜਦੋਂ ਮੈਂ ਚੁੱਕਿਆ ਨਾ ਤੇ ਮੈਂ ਏਦਾਂ ਕਰਕੇ ਚੁੱਕਿਆ ਤੇ ਤਾਂ ਆ ਗਿਆ ਤੇ ਮੈਂ ਕਿਹਾ ਮੇਰੇ ਕੋਲ ਡਿੱਗ ਗਿਆ ਵਾ।
ਟੁੱਟਾ ਨਹੀਂ ਆ।
ਥੱਲੇ ਆ ਟੁੱਟਾ ਮੇਰੇ ਕੋਲ ਟੁੱਟਾ ਗੱਲ ਆ ਮੈਂ।
ਉਲਟਾ ਸੀ।
ਮੈਂ ਕੀ ਕੀਤਾ? ਮੈਂ ਕਿਹਾ ਇਹ ਕਿਸੇ ਕੋ ਜੋੜ ਇਹਦੇ ਨਾਲ ਗੁੰਦਾ ਲੱਗੀ ਹੋਣੀ ਲੱਥ ਗਈ ਹੋਣੀ। ਮੈਂ ਤਾਂ ਮੈਂ ਐ ਕਰਕੇ ਨਾ ਐ ਫੇਰ ਰੱਖਤਾ। ਜਦੋਂ ਨਾ ਇਹ ਫੇਰ ਥੱਲੇ ਡਿੱਗ ਗਿਆ ਏਦਾਂ ਹੱਥ ਵੱਜ ਕੇ। ਫਿਰ ਮੈਂ ਨਾ ਇਹਨੂੰ ਪਾਸਾ ਪਲ- ਪਲਟਿਆ ਤੇ ਮੈਨੂੰ ਫਿਰ ਏਦਾਂ ਕਰਕੇ ਮੈਂ ਪਾਇਆ ਤੇ ਮੈਂ ਕਿਹਾ ਇਹਨਾਂ ਤੇ ਗੁੰਦਾ ਲੱਗੀ ਇਹ ਤਾਂ ਏਦਾਂ ਪੈਂਦਾ ਵਾ ਨੱਪ ਕੇ ਏਦਾਂ। ਤੇ ਆਵੇ ਹੁਣ ਲੱਥਦਾ ਵੀ ਨਹੀਂ ਤੇ ਚੋਰ ਨੇ ਆਪਣਾ ਵਾਲਾ ਤੇ ਇਹ ਏਦਾਂ ਕਰਨਾ ਤੂੰ ਆ।
ਉਹ ਕਿੱਦਾਂ ਡਿੱਗ ਗਿਆ ਤੁਹਾਡਾ? ਕੀ ਮੈਂ ਕਿੱਦਾਂ ਕਰਨਾ?
ਡੈਡੀ ਕਹਿੰਦੇ ਕੱਲ ਪੇਚ ਕੱਸਣ ਡਿਆ ਸੀਗਾ।
ਲੈ।
ਚੋਰ ਇਹ ਬੈਠਾ ਤੋੜਨ ਵਾਲਾ। ਪੁੱਠਾ ਪਾ ਕੇ ਤੇ ਰੱਖ ਆਇਆ।
ਮੈਂ ਸਿੱਧਾ ਹੀ ਰੱਖਿਆ ਸੀ ਉਹ ਪੁੱਠਾ ਕਿਉਂ ਰੱਖਿਆ ਹੋਣਾ ਮੈਂ ਇੱਥੇ ਡਿਆ ਸੀ ਆ ਥੱਲੇ ਬਨੇ ਨੂੰ ਡਿਆ ਸੀ ਐਂ ਕਰਨ ਨੱਪਣੇ ਚ।
ਆ ਹੁਣ ਖਰਾਬ ਹੀ ਆ ਕੋਈ ਫਾਇਦਾ ਨਹੀਂ ਇਹਦਾ ਹੈਗਾ।
ਚੰਗਾ ਭਲਾ ਹੈਗਾ ਕੋਈ ਨਹੀਂ।
ਪਰੌਂਠਾ।
ਲੈ।
ਕਿੰਨੇ ਖਾਣੇ ਆ?
ਪੰਜ।
ਪੰਜ? ਭਾਜੀ ਤੁਸੀਂ ਇੰਨਾ ਰੈਡੀ ਹੋ ਕੇ ਕਿੱਥੇ ਚੱਲੇ ਜੇ?
ਉਹ ਪੁੱਤਰਾ ਸਾਡੇ ਨਾਲ ਬਹੁਤ ਹੀ ਪਿਆਰਾ ਮਿੱਤਰ ਵਾ ਲਾਗੇ ਸਾਡੇ ਗਵਾਂਢ ਉਹਨਾਂ ਦੇ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਵਾ ਤੇ 10 ਮਿੰਟ ਹਾਜ਼ਰੀ ਭਰਨ ਚੱਲੇ ਆ।
ਠੀਕ ਆ।
ਤੇ ਤੁਸੀਂ ਆਪਣਾ ਪੜ੍ਹੋ ਲਿਖੋ ਐਤਵਾਰ ਅੱਜ ਹੈਂ ਤਾਂ ਆ ਗਏ ਅਸੀਂ ਅੱਧੇ ਕੁ ਘੰਟੇ ਦੇ ਵਿੱਚ ਵਿੱਚ ਆ ਜਾਣਾ।
ਹਾਂਜੀ। ਠੀਕ।
ਠੀਕ ਆ।
ਉਹ ਕਿੱਥੇ ਜਾਣਾ ਨਹੀਂਗਾ ਉਹ ਉਹ ਬੱਲੇ KULWINDER SINGH ਤਾਂ ਤਿਆਰ ਹੋ ਗਿਆ।
ਆ ਜਾਓ ਚਾਚਾ ਜੀ ਆ ਜਾਓ। ਹਾਂ ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ?
ਹਾਂ ਠੀਕ ਵਧੀਆ ਆ ਜਾਓ ਬਹਿ ਜਾਓ ਧੁੱਪ ਸੇਕ ਲਓ ਨਹਾਉਣ ਡਿਆ 2 ਮਿੰਟ।
ਠੀਕ ਤੇ ਮੈਂ ਕਿਹਾ ਚੱਲੀਏ ਟਾਈਮ ਨਾਲ।
ਮੈਂ ਨਹਾਉਣ ਡਿਆ 2 ਮਿੰਟ ਲੱਗਣੇ ਉਹਨੂੰ ਵੀ ਨਾਲ ਲੈ ਜਾਈਏ। ਹੈਂ ਬਹਿ ਜਾਓ 2 ਮਿੰਟ ਧੁੱਪੇ ਆ ਜਾਓ।
ਚਲੋ ਉਹ ਤੇ ਗੱਲ ਠੀਕ ਆ ਪਰ ਪਰ ਭੋਗ ਦੀ ਤਿਆਰੀ ਹੋਣ ਡਈ ਆ।
ਆਹ ਤਿਆਰੀ ਤੇ ਹੋਣ ਡਈ ਆ।
ਤੇ ਜਦੋਂ ਅਖੰਡ ਪਾਠ ਤੇ ਜਾਣਾ ਹੀ ਆ ਤੇ ਅਰਦਾਸ ਦੇ ਵਿੱਚ ਸ਼ਾਮਲ ਹੋਣਾ ਬਣਦਾ ਵਾ।
ਨਹੀਂ ਸ਼ਾਮਲ ਹੋਣਾ ਗੁਰੂ ਮਹਾਰਾਜ ਦੇ ਜ਼ਰੂਰੀ ਆ।
ਬਿਲਕੁਲ ਬਿਲਕੁਲ ਬਿਲਕੁਲ।
2 ਮਿੰਟ ਨਹਾ ਲੈਣਾ ਵਾ ਉਹ ਵੀ ਮੈਂ ਕਿਹਾ ਚੱਲ ਉਹਨੂੰ ਨਾਲ ਲੈ ਚੱਲਦੇ ਤੇ
ਚਲੋ। ਜ਼ਰੂਰ ਛੇਤੀ ਕਰ ਇਸ਼ਨਾਨ।
ਮੈਂ ਕਿਹਾ ਵਾ ਕਰਨ ਹੋਰ ਸੁਣਾਓ ਠੀਕ ਠਾਕ?
ਹੋਰ ਵਧੀਆ ਵਧੀਆ ਵਧੀਆ।
ਤੇ ਤਿਆਰੀ ਇਕੱਲੇ ਕਿ ਜਾਂ ਜਾਣਾ ਘਰੋਂ ਕਿੰਨੇ ਹੋਰ?
ਨਹੀਂ ਇਕੱਲੇ ਹੀ ਜਾਣਾ ਵਾ ਬਾਕੀ ਚੱਲੇ ਆ ਉਹ ਆਪਣੇ ਗੁਰਦੁਆਰਾ ਸਾਹਿਬ।
ਅੱਛਾ ਅੱਛਾ ਚਲੋ ਵਧੀਆ ਚੰਗੀ ਗੱਲ ਆ। ਐਤਵਾਰ ਵਾ ਨਾ ਫਿਰ ਰੁਝੇਵੇਂ ਆਪੋ ਆਪਣੇ ਸਾਰਿਆਂ ਦੇ।
ਬਿਲਕੁਲ ਬਿਲਕੁਲ ਬਿਲਕੁਲ। ਹਾਂ ਬਾਕੀ।